ਮੈਂ ਇਸ 'ਚ ਆਪਦੇ ਪੇਰੈਂਟਸ ਦਾ, ਆਪਦੇ ਟੀਚਰਸ ਦਾ ਤੇ ਮੇਰੇ ਪੂਰੇ ਜਿਹੜੇ ਵੀ ਵੈਲ ਵਿਸ਼ਰਸ ਰਹੇ, ਉਹਨਾਂ ਦਾ thank you ਕਹਿਣਾ ਚਾਹੂੰਗੀ। ਇਹ ਸਭ ਉਹਨਾਂ ਦੀ ਹੈਲਪ ਦੇ ਨਾਲ ਪੋਸੀਬਲ ਹੋਇਆ ਹੈ।
ਮੈਮ, ਤੁਸੀਂ ਕਿੰਨੀ ਕੁ ਮਿਹਨਤ ਕੀਤੀ, ਕਿੰਨਾ ਸੰਘਰਸ਼ ਕੀਤਾ ਇਹਦੇ ਇੱਥੇ ਪਹੁੰਚਣ ਵਾਸਤੇ?
ਸਰ, ਮੈਂ ਇਹਦੇ ਲਈ ਘੱਟੋ ਘੱਟ ਪਿਛਲੇ ਦੋ ਤਿੰਨ ਸਾਲ 'ਚ ਅੱਠ ਅਟੈਂਪਟ ਦਿੱਤੇ ਹੈ, ਜਿਹਦੇ 'ਚ ਮੈਂ ਤਿੰਨ ਵਾਰੀ ਰੈਕਮੈਂਡ ਹੋਈ, ਬਟ ਉਸ ਤੋਂ ਬਾਅਦ ਵੀ ਕਦੇ ਮੈਡੀਕਲ ਰਿਜੈਕਸ਼ਨ ਸੀ, ਕਦੇ ਮੈਰਿਟ ਆਊਟ, ਤੇ ਤਿੰਨ ਚਾਰ ਸਾਲ ਦਾ ਸਫ਼ਰ ਰਿਹਾ ਜਿਹਦੇ 'ਚ after all what matters is ਤੁਸੀਂ ਉਹ ਅਚੀਵ ਕਰ ਲੈਂਦੇ ਹੋ ਤਾਂ ਸਾਰਾ ਸਟਰਗਲ ਵਰਥ it ਲੱਗਦਾ ਹੈ।
ਜੀ ਜੀ
ਸੰਘਰਸ਼ ਕਿੰਨਾ ਕੁ ਕਰਨਾ ਪਿਆ ਤੁਹਾਨੂੰ ਜੀ?
ਸਰ, ਇਹਦੇ 'ਚ ਘੱਟੋ ਘੱਟ ਹਰ ਰੋਜ਼ ਸੱਤ ਅੱਠ ਘੰਟੇ ਦੀ ਪੜ੍ਹਾਈ ਤੇ ਉਹਦੇ ਤੋਂ ਇਲਾਵਾ ਕੁਝ ਗੇਮਸ 'ਚ ਵੀ ਫੋਕਸ ਸੀ, ਤਾਂ ਉਹਨਾਂ ਦਾ ਵੀ ਮੈਨੂੰ ਕਾਫੀ ਹੈਲਪ ਮਿਲੀ।
ਜੀ।
ਐਨਸੀਸੀ ਦੀ ਵੀ ਮੈਨੂੰ ਕਾਫੀ ਹੈਲਪ ਮਿਲੀ ਇਹਦੇ 'ਚ।
ਕਿਹੜੀ ਪੋਸਟ ਤੇ ਸਿਲੈਕਟ ਹੋਏ ਸੀ?
Lieutenant sir.
ਅਹ ਮਾਂ ਪਿਓ ਦਾ ਜਾਂ ਹੋਰ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਨੂੰ ਜੀ?
ਮੇਰੇ ਪੇਰੈਂਟਸ ਦਾ ਇਹਦੇ 'ਚ ਪੂਰਾ ਸਪੋਰਟ ਸੀ ਮੈਨੂੰ। ਉਹਨਾਂ ਨੇ ਮੇਰੇ ਹਰ ਡਿਸੀਜਨ ਨੂੰ ਐਕਸੈਪਟ ਕੀਤਾ ਤੇ ਮੈਂ ਜਿਹੜਾ ਵੀ ਪਾਥ ਚੂਜ਼ ਕੀਤਾ, ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ ਹੈ, ਚਾਹੇ ਉਹ ਕੋਚਿੰਗ ਲੈਣ ਲਈ ਹੋਵੇ ਜਾਂ ਮੇਰੀ ਸਟੱਡੀਜ਼ ਨੂੰ ਲੈ ਕੇ ਹੋਵੇ। ਇਹਦੇ ਨਾਲ ਨਾਲ ਮੇਰੇ ਫਰੈਂਡਸ ਜਾਂ ਜਿਹੜੇ ਆਲਰੇਡੀ ਇਸ ਫੀਲਡ 'ਚ ਸੀ, ਉਹਨਾਂ ਨੇ ਮੈਨੂੰ ਪੂਰਾ ਸਾਥ ਦਿੱਤਾ ਹੈ। ਮੇਰੇ ਟੀਚਰਸ ਦਾ ਪੂਰਾ ਸਪੋਰਟ ਰਿਹਾ, ਮੇਰੇ ਸਕੂਲ ਕਾਲਜ ਵੱਲੋਂ ਸਭ ਨੇ ਮੇਰਾ ਪੂਰਾ ਸਾਥ ਦਿੱਤਾ।
ਅਹ ਲੋਕਾਂ ਨੂੰ ਕੀ ਅਪੀਲ ਕਰੋਗੇ ਜਾਂ ਧੀਆਂ ਨੂੰ ਉਸ ਨੂੰ ਉਹਨਾਂ ਨੂੰ ਕੀ ਅਪੀਲ ਕਰੋਗੇ ਤੁਹਾਡੇ ਵੱਲੋਂ ਜੀ?
ਮੈਂ ਬਾਕੀ ਪੇਰੈਂਟਸ ਜਾਂ ਜਿਹੜੀਆਂ ਵੀ ਗਰਲਸ ਜਾਂ ਫਿਰ it doesn't matter whether I am saying it for the girls or boys, it's for either of the genders, that ਜਿਹੜਾ ਵੀ ਤੁਸੀਂ ਸੁਪਨਾ ਦੇਖਦੇ ਹੋ ਜਾਂ ਜਿਹੜਾ ਵੀ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਇਹ ਮੇਰਾ ਡ੍ਰੀਮ ਹੈ, ਉਹਨੂੰ ਚੇਜ਼ ਕਰਦੇ ਰਹੋ। ਇੱਕ ਅਟੈਂਪਟ 'ਚ ਨਹੀਂ, ਦੂਜੇ 'ਚ ਨਹੀਂ, ਐਟਲੀਸਟ ਤੀਜੇ 'ਚ ਤਾਂ ਤੁਸੀਂ ਜ਼ਰੂਰ ਸਕਸੈਸਫੁਲ ਹੋਵੋਗੇ।
ਠੀਕ ਕਹਿਣਾ ਚਾਹੋਗੇ ਜੀ?
ਸਾਡੇ ਅਬੋਹਰ ਵਾਸਤੇ, ਜ਼ਿਲ੍ਹਾ ਫਾਜ਼ਿਲਕਾ ਵਾਸਤੇ ਤੇ ਪੰਜਾਬ ਵਾਸਤੇ ਬੜੀ ਗਰਵ ਦੀ ਗੱਲ ਹੈ। ਐਡਵੋਕੇਟ ਵਿਵੇਕ ਉਲਬਾਦਰ ਜੀ ਤੇ ਸੋਨਿਕਾ ਭੈਣ ਜੀ ਦੀ ਬੇਟੀ ਸਿਮਰਨ, ਤੁਹਾਨੂੰ ਮੈਂ ਇਹਦੇ ਬਾਰੇ ਦੱਸਦਾ, ਇੱਕ ਬਹੁਤ ਵੱਡੀ ਯੋਗਾ ਟੀਚਰ ਵੀ ਹੈ ਇਹ।
ਜੀ।
ਇਹ ਮਤਲਬ ਕੱਲੀ ਤੁਸੀਂ ਇਹਨੂੰ ਇਸ ਰੂਪ ਚ ਨਾ ਵੇਖੋ, ਇਹ ਬਹੁਤ ਵੱਡੀ ਯੋਗਾ ਟੀਚਰ ਹੈ ਜਿਹੜੀ ਮਤਲਬ ਹਰ ਰੋਜ਼ ਡੇਲੀ ਸੈਂਕੜੋਂ ਲੋਕਾਂ ਨੂੰ ਯੋਗ ਸਿਖਾਉਂਦੀ ਸੀ ਆਨਲਾਈਨ ਮੋਡ ਦੁਆਰਾ। ਸਾਡੇ ਆਫਿਸ ਦੇ ਵਿੱਚ ਵੀ ਇਹਨੇ ਇੱਕ ਕੈਂਪ ਲਗਾਇਆ ਹੋਇਆ ਹੈ। ਤਾਂ ਅੱਜ ਬੜਾ ਗਰਵ ਮਹਿਸੂਸ ਹੋਇਆ ਜਦੋਂ ਅਬੋਹਰ ਦੀ ਬੇਟੀ ਨੇ ਅਬੋਹਰ ਦਾ ਨਾਮ ਬੜਾ ਉੱਚਾ ਕੀਤਾ ਹੈ, ਤਾਂ ਸਾਨੂੰ ਖੁਸ਼ੀ ਮਿਲ ਰਹੀ ਹੈ। ਅਸੀਂ ਇਸ ਬੇਟੀ ਦਾ ਮਾਨ ਸਨਮਾਨ ਕਰ ਰਹੇ ਹਾਂ। ਤਾਂ ਮੈਂ ਸਾਰੀ ਬੇਟੀਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਿਮਰਨ ਨੂੰ ਦੇਖ ਕੇ ਤੁਸੀਂ ਅੱਗੇ ਵਧੋ, ਆਪਦੇ ਇਰਾਦੇ ਮਜ਼ਬੂਤ ਰੱਖੋ, ਜਿਹੜੇ ਡ੍ਰੀਮ ਹੈ ਉਹ ਪੂਰੇ ਕਰੋ। ਸਿਮਰਨ ਨੇ ਵੀ ਕਿਹਾ ਮੈਂ ਅੱਠ ਅਟੈਂਪਟ ਤੋਂ ਬਾਅਦ ਮੈਂ ਅਚੀਵ ਕੀਤਾ ਹੈ। ਤਾਂ ਸਿਮਰਨ ਕਰ ਸਕਦੀ ਹੈ, ਤੁਸੀਂ ਵੀ ਕਰ ਸਕਦੇ ਹੋ। ਤਾਂ ਸਿਮਰਨ ਨੂੰ ਤੁਸੀਂ ਆਪਦਾ ਇੱਕ ਰੋਲ ਮਾਡਲ ਮੰਨੋ ਤੇ ਆਪਦੇ ਮਾਪਿਓ ਦਾ, ਆਪਦੇ ਸ਼ਹਿਰ ਦਾ, ਆਪਦੇ ਦੇਸ਼ ਦਾ ਨਾਮ ਉੱਚਾ ਕਰੋ।
ਕਹਿਣ ਨੂੰ ਤਾਂ ਸ਼ਬਦ ਹੀ ਨਹੀਂ ਹੁੰਦੇ। ਬਾਕੀ ਕੋਈ ਵੀ ਪੇਰੈਂਟਸ ਲਈ, ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਤਾਂ ਪੇਰੈਂਟਸ ਦੀ, ਇਲਾਕੇ ਦੀ ਤਾਂ ਸ਼ਾਨ ਵੱਧਦੀ ਵੱਧਦੀ ਹੈ।
ਜੀ।
ਬਾਕੀ ਜਦੋਂ ਪਹਿਲਾਂ ਜ਼ਮਾਨਾ ਦੇਖਿਆ ਜਾਂਦਾ, ਧੀਆਂ ਨੂੰ ਲੋਕੀ ਕੁੱਖਾਂ 'ਚ ਮਾਰ ਦਿੰਦੇ ਸੀ, ਤਾਂ ਇਹੋ ਜਿਹੇ ਬੱਚਾ ਨਿਕਲਦਾ ਤਾਂ ਬਹੁਤ ਵੱਡੀ ਗੱਲ ਹੈ, ਉਹ ਵੀ ਦੇਸ਼ ਦੀ ਸੇਵਾ ਲਈ, ਜਿਹੜੀ ਕਿ ਅੱਜ ਕੱਲ੍ਹ ਜ਼ਿਆਦਾ ਲੋੜ ਹੈ, ਜਿਹੜੀ ਕਿ ਲੋਕੀ ਦੇਸ਼ ਪ੍ਰਤੀ ਪ੍ਰੇਮ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਹੋਣਗੇ ਔਰ ਇਸ ਤੋਂ ਮੋਟੀਵੇਟ ਲੈ ਕੇ ਹੋਰ ਬੱਚੇ ਬਣਨ। ਇਹੀ ਸਤਿਗੁਰ ਦੇ ਅੱਗੇ ਅਰਦਾਸ ਹੈ, ਇਹੀ ਕਿਰਪਾ ਬਣੀ ਰਹੇ। ਬਾਕੀ ਬੱਚਿਆਂ ਲਈ ਇਹੀ ਹੈ ਵੀ ਨਿਸ਼ਾਨਾ ਜ਼ਰੂਰ ਪੇਰੈਂਟਸ ਉਹਨਾਂ ਦੀ ਹੈਲਪ ਕਰਨ। ਬਾਕੀ ਸੰਸਥਾਵਾਂ, ਸਮਾਜਿਕ ਸੰਸਥਾਵਾਂ ਜਿਵੇਂ ਚੁੱਘ ਸਾਹਿਬ ਹੈ, ਹੋਰ ਹੈ, ਇਹ ਅੱਗੇ ਵੀ ਸਾਥ ਦਿੰਦੀਆਂ, ਹੋਰ ਜ਼ਿਆਦਾ ਦੇਣ, ਬੱਚਿਆਂ ਨੂੰ ਜ਼ਿਆਦਾ ਅੱਗੇ ਲਿਜਾਣ ਦੇ ਵਿੱਚ ਮਦਦ ਕਰਨ, ਇਹੀ ਹੈ। ਔਰ ਬਾਕੀ ਬੱਚੇ ਹੌਸਲਾ ਨਾ ਛੱਡਣ, ਕੋਈ ਗੱਲ ਨਹੀਂ, ਕਈ ਵਾਰੀ ਇੱਕ ਵਾਰੀ ਰਹਿ ਜਾਂਦਾ, ਦੋ ਵਾਰੀ ਰਹਿ ਜਾਂਦਾ, ਤਾਂ ਮੰਜ਼ਿਲ ਬਣਾ ਕੇ ਜ਼ਰੂਰ ਚੱਲਣ। ਕਈ ਵਾਰੀ ਥੋਪਿਆ ਜਾਂਦਾ ਪੇਰੈਂਟਸ ਵੱਲੋਂ ਵੀ ਆ ਤੂੰ ਡਾਕਟਰ ਬਣ, ਤੂੰ ਆਹ ਬਣ। ਨਹੀਂ, ਬੱਚਿਆਂ ਨੂੰ ਜ਼ਰੂਰ ਪੁੱਛੋ ਵੀ ਕੀ ਬਣਨਾ ਚਾਹੁੰਦੇ ਹੋ। ਤਾਂ ਬੱਚੇ ਹੈ ਜੀ, ਕੋਈ ਨਹੀਂ, ਕਲਾ ਹਰੇਕ ਦੇ ਵਿੱਚ ਹੈ, ਅੰਦਰ ਛੁਪੀ ਹੋਈ ਹੈ, ਉਹਨੂੰ ਸਿਰਫ ਉਜਾਗਰ ਕਰਨ ਦੀ ਲੋੜ ਹੈ। ਬਸ ਇਹ ਬੱਚੇ ਨੇ ਉਜਾਗਰ ਕਰ ਛੱਡਿਆ।
ਅਹ ਕੀ ਮੰਨੀਏ ਜਿਹੜੇ ਕਿ ਤੁਹਾਡੀ ਬੇਟੀ ਹੈ, ਆਪਾਂ ਇਹ ਮੰਨੀਏ ਵੀ ਜਿਹੜਾ ਇੱਕ ਬੇਟੇ ਸਮਾਨ ਜਿਹੜਾ ਹੈਗਾ ਸਮਝ ਕੇ ਜਿਹੜਾ
ਦੇਖੋ, ਬੇਟਾ ਬੇਟੀ 'ਚ ਕੋਈ ਫਰਕ ਨਹੀਂ।
ਜੀ।
ਬਾਕੀ ਬੇਟੇ ਨੇ ਵੀ ਨਿਸ਼ਾਨਾ ਬਣਾਇਆ ਵੀ ਮੈਂ ਅਫਸਰ ਬਣਨਾ ਹੈ, ਬੇਟੀ ਨੇ ਵੀ ਬਣਾਇਆ। ਬੇਟੀ ਨੂੰ ਬੜਾ ਕਿਹਾ ਸੀਗਾ ਵੀ ਤੂੰ ਹੋਰ ਲਾਈਨ ਚੁਣ ਲੈ ਅਗਰ ਫੌਜ। ਕਹਿੰਦੀ ਪਾਪਾ ਫੌਜ 'ਚ ਪੱਚੀ ਸਾਲ ਤੱਕ ਦੇ ਸਕਦੀ ਹਾਂ, ਕਰਕੇ ਦਿਖਾਉਂਗੀ। ਤਾਂ ਕਰਕੇ ਦਿਖਾਤਾ, ਨਿਸ਼ਾਨਾ ਬਣਾਇਆ ਹੋਇਆ ਸੀ।
ਸਭ ਤੋਂ ਪਹਿਲਾਂ ਤਾਂ ਗੁੜੀਆ ਨੂੰ, ਸਿਮਰਨ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ,
ਪਾਣੀ ਪਾਣੀ।
ਜੀ।
ਜਿਨੇ ਇੰਨਾ ਵਧੀਆ ਅਚੀਵਮੈਂਟ ਪ੍ਰਾਪਤ ਕੀਤੀ ਹੈ ਤੇ ਲੜਕੀ ਹੋਣ ਦੇ ਬਾਵਜੂਦ ਵੀ ਮੈਂ ਐਡਵੋਕੇਟ ਸਾਹਿਬ ਦੇ ਵੇਖ ਰਿਹਾ ਸੀ, ਅੱਖਾਂ ਦੇ ਵਿੱਚ ਖੁਸ਼ੀ ਦੇ ਆਂਸੂ ਆ ਰਹੇ ਸੀ।
ਜੀ। ਜੀ।
ਖੁਸ਼ੀ ਨੈਚੁਰਲੀ ਹੋਣੀ ਹੈ। ਜਦੋਂ ਬੱਚਾ ਅੱਗੇ ਨਿਕਲਦਾ ਕਰਦਾ ਹੈ, ਫਿਰ ਪਿੰਡ ਵਿੱਚ ਨਿਕਲ ਕੇ, ਢਾਬਾ ਕੁਕਰੀਆਂ ਨਾਲ ਪਿੰਡ ਹੈ, ਜਿੱਥੋਂ ਇਹ ਬਿਲੋਂਗ ਕਰਦੇ ਨੇ, ਉਸ ਤੋਂ ਬਾਅਦ ਐਜੂਕੇਸ਼ਨ ਦੇ ਦੁਆਰਾ ਕਿੱਥੇ ਤੇ ਕਿੱਥੇ, ਲੜਕੀ ਚਾਹੇ ਤਾਂ ਕੀ ਨਹੀਂ ਕਰ ਸਕਦੀ।
ਜੀ।